ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਮਾਛੀਵਾੜੇ ਪਿਛਲੇ ਦਿਨੀਂ 5 ਤਰੀਕ ਨੂੰ ਸਾਡੇ ਜਿਹੜੇ ਬਹੁਤ ਹੀ ਪਿਆਰੇ ਮਿੱਤਰ ਪਰਮਿੰਦਰ ਸਿੰਘ ਨੋਨਾ, ਜੋ ਕਿ ਬਹੁਤ ਛੋਟੀ ਉਮਰ ਦੇ ਵਿੱਚ ਅਚਾਨਕ ਸਾਡੇ ਨਾਲੋਂ ਵਿਛੜ ਗਏ ਨੇ, ਉਹਨਾਂ ਦੇ ਦੋਸਤਾਂ ਨੇ ਅੱਜ ਰੋਪੜ ਰੋਡ ਮਾਛੀਵਾੜੇ ਜਿਹੜੀ ਛਬੀਲ ਲਾਈ ਆ। ਆਪਾਂ ਉਹਨਾਂ ਦੇ ਜਿਹੜੇ ਮਿੱਤਰ ਪਿਆਰੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਜੀ ਹੈ।
ਇਹ ਅੱਜ ਤੁਸੀਂ ਛਬੀਲ ਲਾਈ ਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਸੁਨੇਹਾ ਇਹੀ ਹੈ ਜੀ, ਸਾਡੇ ਬਹੁਤ ਹਰਮਨ ਪਿਆਰੇ ਸਾਡੇ ਭਰਾ ਪਰਮਿੰਦਰ ਸਿੰਘ ਜੀ ਨੋਨਾ, ਜੋ ਕਿ 5 ਤਰੀਕ ਨੂੰ ਅਕਾਲ ਚਲਾਣਾ ਕਰ ਗਏ ਨੇ ਜੀ। ਅਸੀਂ ਸਿਰਫ ਉਹਦੀ ਸੋਚ ਨੂੰ ਇਹ ਫੁੱਲ ਚੜ੍ਹਾਇਆ, ਕਿਉਂਕਿ ਹਰ ਸਾਲ ਉਹਦੀ ਸੋਚ ਹੁੰਦੀ ਸੀ ਵੀ ਗਰਮੀਆਂ ਦੇ ਵਿੱਚ ਅਸੀਂ ਠੰਡੇ ਮਿੱਠੇ ਜਲ ਦੀ ਛਬੀਲ ਲਾਈਏ, ਤੇ ਇਸ ਵਾਰ ਕੋਈ ਮੰਦਭਾਗੀ ਘਟਨਾ ਇਹੋ ਜਿਹੀ ਹੋ ਗਈ ਵੀ ਸਾਨੂੰ ਉਹ ਛੱਡ ਕੇ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜਿਆ। ਬਸ ਉਹਦੀ ਯਾਦ ਨੂੰ ਸਮਰਪਿਤ ਹੈ ਜੀ। ਜਿੰਨੇ ਅਸੀਂ ਯਾਰ ਦੋਸਤ ਖੜ੍ਹੇ ਹਾਂ ਸਾਰੇ, ਉਹਦੀ ਇਹ ਸੋਚ ਸੀਗੀ ਵੀ ਅਸੀਂ ਛਬੀਲ ਲਾਉਣੀ ਆ, ਪਰ ਕੋਈ ਮੰਦਭਾਗੀ ਘਟਨਾ ਹੋਈ, ਪਰ ਅੱਜ ਅਸੀਂ ਸਾਰਿਆਂ ਨੇ ਰਲ ਕੇ ਫਿਰ ਇਸ ਸੋਚ ਨੂੰ ਉਹ ਫੁੱਲ ਚੜ੍ਹਾਏ ਨੇ ਤੇ ਅਸੀਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜੀ, ਉਹਦੀ ਯਾਦ 'ਚ ਲਾਈ।
ਹਾਂਜੀ ਬਾਈ ਜੀ, ਕੀ ਨਾਮ ਹੈ?
ਨਰਿੰਦਰਪਾਲ ਨੀਤੀ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਕੀ ਚਾਹੁੰਦਾ ਜੀ, ਛੋਟੇ ਭਾਈ ਦੀ ਯਾਦ ਵਿੱਚ ਅੱਜ ਜੋ ਛਬੀਲ ਲਾਈ ਆ, ਭਰੇ ਮਨ ਨਾਲ, ਇਹ ਕੋਈ ਗੱਲ ਵੀ ਨਹੀਂ ਕਰਨ ਨੂੰ ਮਨ ਕਰ ਰਿਹਾ।
ਵਾਕਿਆ ਹੀ ਇਹ ਜਿਹੜੇ ਮਿੱਤਰ ਆ, ਇਹਨਾਂ ਕੋਲੋਂ ਗੱਲ ਵੀ ਨਹੀਂ ਹੁੰਦੀ, ਮਨ ਇਹਨਾਂ ਦੇ ਭਰੇ ਪਏ ਨੇ। ਫੋਟੋ ਉਹਨਾਂ ਦੀ ਇਹਨਾਂ ਨੇ ਆਪਣੀ ਛਬੀਲ ਦੇ ਅੱਗੇ ਲਗਾਈ ਹੋਈ ਆ। ਜਿਹੜਾ ਦਿਲ ਆ ਹਰ ਇੱਕ ਦਾ ਅੱਜ ਰੋ ਰਿਹਾ ਵਾ। ਬਾਬਾ ਜੀ, ਕੀ ਨਾਮ?
ਹਰਮਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਮਿੱਤਰ ਦੇ ਯਾਦ ਛਬੀਲ ਲਾਈ?
ਇਹ ਜੀ ਸਾਡਾ ਭਰਾ ਛੋਟਾ ਬਹੁਤ ਹਰਮਨ ਪਿਆਰਾ ਵੀਰ ਸੀਗਾ। ਤੁਸੀਂ ਦੇਖ ਹੀ ਸਕਦੇ ਹੋ ਇੱਥੇ ਕਿੰਨਾ ਇਕੱਠ ਆ, ਤੇ ਸੇਵਕ ਸੀ ਜੀ, ਲੋਕ ਸੇਵਾ 'ਚ ਹਾਜ਼ਰ ਸੀ, ਤੇ ਬਸ ਉਹਦੀ ਯਾਦ ਵਿੱਚ ਬਹੁਤ ਸੇਵਾ ਚੜ੍ਹਦੀ ਕਲਾ 'ਚ ਸੀ ਤੇ ਹਿੱਸਾ ਵੀ ਬਹੁਤ ਪਾਉਂਦਾ ਸੀ ਸੇਵਾ 'ਚ, ਤੇ ਉਹਦੀ ਯਾਦ ਵਿੱਚ ਅੱਜ ਜੀ ਮਿੱਠੇ ਠੰਡੇ ਜਲ ਦੀ ਛਬੀਲ ਲੱਗੀ ਹੈ ਜੀ। ਪ੍ਰੋਗਰਾਮ ਤਾਂ ਪਹਿਲਾਂ ਵੀ ਤੈਅ ਹੋ ਗਿਆ ਸੀ ਜੀ, ਥੋੜ੍ਹਾ ਜਿਹਾ ਫਿਰ ਵਿੱਚ ਥੋੜ੍ਹੀ ਜਿਹੀ ਰੁਕਾਵਟ ਕਰਕੇ ਥੋੜ੍ਹਾ ਜਿਹਾ ਲੇਟ ਕਰਨਾ ਪੈ ਗਿਆ।
ਬੇਸ਼ੱਕ ਤੇ ਇਹਨਾਂ ਦਾ ਸਹੀ ਕਹਿਣਾ ਹੈਗਾ ਕਿ ਉਹ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਉਹ ਟਾਈਮ ਨਹੀਂ ਦੇਖਦਾ ਸੀ, ਚਾਹੇ ਦਿਨ ਹੋਵੇ ਤੇ ਚਾਹੇ ਰਾਤ ਹੋਵੇ, ਉੱਠ ਕੇ ਜਾਂਦਾ ਸੀ। ਸਾਡੇ ਨਾਲ ਹੋਰ ਉਹਨਾਂ ਦੇ ਦੋਸਤ ਹੈਗੇ, ਆਪਾਂ ਗੱਲ ਕਰਦੇ ਹਾਂ। ਕੀ ਨਾਮ ਆ ਬਾਈ ਜੀ ਤੁਹਾਡਾ?
ਮੇਰਾ ਨਾਮ ਰਵੀ ਜੀ।
ਰਵੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਪਰਮਿੰਦਰ ਨੋਨਾ ਜੀ ਦੀ ਯਾਦ 'ਚ ਜਿਹੜੀ ਛਬੀਲ ਲਾਈ ਆ?
ਇਹ ਜੀ ਦੇਖੋ, ਜੋ ਹੈ ਵੀਰ ਬਹੁਤ ਸਾਰਿਆਂ ਨੂੰ ਪਤਾ ਵੀ ਸੋਸ਼ਲ ਵਰਕਰ ਸੀ ਵੀਰ। ਇਹਨਾਂ ਦੀ ਇੱਦਾਂ ਦੀ ਸੋਚ ਸੀ, ਜਿਵੇਂ ਕਿਤੇ ਵੀ ਬਲੱਡ ਕੈਂਪ ਲੱਗਿਆ ਹੋਣਾ, ਇਹਨਾਂ ਨੇ ਮੁੰਡੇ ਇਕੱਠੇ ਕਰਕੇ ਲੈ ਜਾਣਾ ਬਲੱਡ ਡੋਨੇਟ ਕਰਨ ਵਾਸਤੇ। ਭਲਾਈ ਸੇਵਾ, ਭਲਾਈ ਤਾਂ ਬਹੁਤ ਕਰਦੇ ਸੀ। ਹੁਣ ਇਹਨਾਂ ਦੀ ਸੋਚ ਸੀ ਵੀ ਆਪਾਂ ਗਰਮੀ ਜਿਵੇਂ ਆ ਗਈ, ਛਬੀਲ ਲਾਉਣੀ ਆ, ਇਸ ਕਰਕੇ ਹੁਣ ਸਾਡੀ ਇੱਕ ਸੋਚ ਸਾਡੀ ਆਪਣੀ ਆ ਵੀ ਅਸੀਂ ਇਸ ਵੀਰ ਦੇ ਨਾਂ ਤੇ ਇੱਕ ਕਲੱਬ ਦਾ ਵੀ ਉਹ ਕਰਨਾ ਜੀ, ਤੇਰੀ ਸੋਚ ਉਜਾਗਰ।
ਤੇਰੀ ਸੋਚ ਹਾਂ, ਹਾਂ।
ਉਜਾਗਰ। ਇਹਦੇ ਵਿੱਚ ਅਸੀਂ ਕੀ ਕਰਾਂਗੇ ਜੀ, ਜਿੱਦਾਂ ਬਲੱਡ ਬੈਂਕ ਹੋ ਗਏ, ਬਲੱਡ ਡੋਨੇਟ ਕਰਿਆ ਕਰਨਾ, ਉਹ ਕੈਂਪ ਲਾਇਆ ਕਰਨਗੇ। ਤੇ ਹੋਰ ਜਿਹੜੇ ਆਪਣੇ ਬੂਟੇ ਨੇ, ਅੱਜ ਬਹੁਤ ਪਤਾ ਵੀ ਬਹੁਤ ਬੁਰਾ ਹਾਲ ਹੈ ਜੀ ਧਰਤੀ ਦਾ, ਬਹੁਤ ਧੁੱਪ ਨੇ, ਗਰਮੀ ਨੇ ਬਹੁਤ ਬੁਰਾ ਹਾਲ ਕੀਤਾ ਪਿਆ। ਕੁਦਰਤ ਨੂੰ ਵੀ ਸਾਡੀ ਕੁਝ ਦੇਣ ਹੋਣੀ ਚਾਹੀਦੀ ਹੈ, ਕਿਉਂਕਿ ਕੁਦਰਤ ਸਾਨੂੰ ਬਹੁਤ ਕੁਝ ਦੇ ਰਹੀ ਹੈ। ਹਸਪੀਟਲਾਂ ਦੇ ਵਿੱਚ ਆਕਸੀਜਨ ਆਪਾਂ ਕਿਤੇ ਲੈਂਦੇ ਆ ਤਾਂ ਲੱਖਾਂ ਰੁਪਏ ਬਿੱਲ ਬਣ ਜਾਂਦਾ, ਕੁਦਰਤ ਸਾਨੂੰ ਫ੍ਰੀ ਦੇ ਰਹੀ ਹੈ ਜੀ ਉਹ ਚੀਜ਼। ਤੇ ਸਾਡਾ ਫਰਜ਼ ਆ, ਮੁੱਢਲਾ ਬਣਦਾ ਕਿ ਅਸੀਂ ਵੀ ਕੁਦਰਤ ਦਾ ਖਿਆਲ ਰੱਖੀਏ। ਸੋ ਇਹ ਵੀਰ ਦੀ ਸੋਚ ਸੀ, ਉਹਨੂੰ ਆਪਾਂ ਅੱਗੇ ਲੈ ਕੇ ਤੁਰਾਂਗੇ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹੈਲੋ, ਮੇਰਾ ਨਾਮ ਮੋਹਿਤ ਕੁਮਾਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰ ਸਾਡਾ ਛੋਟਾ ਭਰਾ ਸੀ, ਉਹ ਵੀਰ ਨੇ ਦਿਨ ਰਾਤ ਇੱਕ ਕਰ ਰੱਖਿਆ, ਹਰੇਕ ਵਾਰਡ ਦੇ ਕੰਮ ਕਰਾ ਦਿੰਦਾ ਸੀ ਉਹ, ਚਾਹੇ ਕੋਈ ਵੱਡੇ ਲੈਵਲ ਦਾ ਸੀ, ਚਾਹੇ ਕੋਈ ਛੋਟੇ ਲੈਵਲ ਦਾ ਸੀ। ਉਸ ਵੀਰ ਨੇ ਦਿਨ ਰਾਤ ਸਾਰੀ ਇੱਕ ਕਰਕੇ ਹਰੇਕ ਨਾਲ ਤੁਰਦਾ ਰਿਹਾ। ਰਾਤ ਨੂੰ ਫੋਨ ਕਰ ਦੇਣਾ, ਵੀਰ ਆਹ ਕੰਮ ਆ, ਉਹਨੇ ਜਦੀ ਹਾਜ਼ਰ ਹੋ ਜਾਣਾ, ਵੀਰੇ 5 ਮਿੰਟ ਵਿੱਚ ਆਇਆ। ਅੱਜ ਅਸੀਂ ਉਸ ਦੀ ਯਾਦ ਵਿੱਚ ਮਿੱਠੀ ਠੰਡੇ ਜਲਬਤ ਦੀ ਛਬੀਲ ਲਾਈ ਆ ਤੇ ਰੱਬ ਉਹਨੂੰ ਆਪਣੇ ਚਰਨਾਂ ਵਿੱਚ ਰਾਜੇ।
5 ਮਿੰਟ ਦੇ ਵਿੱਚ ਆਇਆ। ਹਰ ਇੱਕ ਬੰਦੇ ਨੂੰ ਉਹਦਾ ਇਹੀ ਕਹਿਣਾ ਸੀ, ਜਿਹੜਾ ਨੋਨੇ ਤੱਕਰ ਕੋਈ ਫੋਨ ਕਰਦਾ ਸੀ ਜਾਂ ਕੋਈ ਕੰਮ ਨੂੰ ਕਹਿੰਦਾ ਸੀ, ਔਰ ਕੰਮ ਉਹ ਟਾਈਮ ਨਹੀਂ ਦੇਖਦਾ ਸੀ, ਦਿਨ ਨਹੀਂ ਦੇਖਦਾ ਸੀ, ਦੁਪਹਿਰ ਨਹੀਂ ਦੇਖਦਾ ਸੀ, ਰਾਤ ਨਹੀਂ ਦੇਖਦਾ ਸੀ। ਸਾਡੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਇਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ?
ਬਸ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਹੋ ਗਿਆ ਜੀ। ਅੱਜ ਮੇਰੇ ਭਰਾਵਾਂ ਨੇ ਉਹਦੀ ਯਾਦ ਦੇ ਵਿੱਚ, ਪਰਮਿੰਦਰ ਸਿੰਘ ਦੀ ਯਾਦ ਦੇ ਵਿੱਚ ਜਿਹੜੀ ਛਬੀਲ ਲਾਈ ਆ, ਮੈਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਹੀ ਮੇਰੇ ਭਰਾ ਲਾਉਂਦੇ ਰਹਿਣ, ਮੈਂ ਉਹਨਾਂ ਦੇ ਨਾਲ ਹਮੇਸ਼ਾ ਹੀ ਖੜੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।